ਆ ਲਓ।
ਵੈਪਰੀ ਖਲਾਰਾ ਤੋਂ ਬਿਨਾਂ।
ਲੈ ਆ ਜਾ, ਮੇਰੀ ਬਣਾ ਦੇ ਹੁਣ। ਕੁੰਡਾ।
ਪਿਆਰ ਦੇ ਦਿਓ।
ਇਹ ਤੁਹਾਡੇ ਦਫ਼ਤਰ ਦਾ ਜਿਹੜਾ ਉਦਘਾਟਨ ਕੀਤਾ ਗਿਆ ਏ, ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਸਾਰਿਆਂ ਨੂੰ ਪਹਿਲਾਂ ਤੇ ਸਤਿ ਸ਼੍ਰੀ ਅਕਾਲ ਕਹਿਣਾ ਚਾਹਾਂਗੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਭਰਵਾਂ ਹੁੰਗਾਰਾ ਮਿਲ ਰਿਹਾ ਮੈਨੂੰ ਔਰ ਅੱਜ ਮੈਂ ਦਫ਼ਤਰ ਦਾ ਉਦਘਾਟਨ ਕੀਤਾ, ਤਾਂ ਮੈਂ ਸਾਰੇ ਹੀ ਵੋਟਰਾਂ ਨੂੰ ਇਹ ਅਪੀਲ ਕਰਾਂਗੀ ਕਿ ਤੁਸੀਂ ਇਮਾਨਦਾਰੀ ਦੇ ਨਾਲ ਆਪਣਾ ਕੀਮਤੀ ਵੋਟ ਬਿਨਾਂ ਕਿਸੇ ਦਬ ਦਬਾਅ ਤੋਂ ਆਪਣਾ ਕੀਮਤੀ ਵੋਟ ਮੈਨੂੰ ਦਿਓ, ਤਾਂ ਜੋ ਆਪਣੇ ਵਾਰਡ ਦੇ ਕੰਮ ਹੋ ਸਕਣ।
ਹੂੰ ਤੇ ਅ, ਚੋਣਾਂ ਦੇ ਜੀ?
ਹਾਂਜੀ। ਕੱਲ ਮੈਂ ਕੰਪੇਨਿੰਗ ਕੀਤੀ ਤਾਂ ਮੈਨੂੰ ਸਭ ਨੇ ਇਹੀ ਗੱਲ ਕਹੀ ਜੋ ਮੈਂ ਇੱਕ ਦਿਨ ਪਹਿਲੇ ਵੀ ਤੁਹਾਨੂੰ ਜਿਸ ਦਿਨ ਪੇਪਰ ਭਰੇ ਸੀ ਉਸ ਦਿਨ ਬੋਲਿਆ ਸੀਗਾ ਕਿ ਗਲੀਆਂ ਔਰ ਨਾਲੀਆਂ ਦਾ ਜਿਹੜਾ ਵਿਕਾਸ ਹੈ ਬਹੁਤ ਜ਼ਿਆਦਾ ਜ਼ਰੂਰੀ ਹੈ। ਸ਼ਹਿਰ ਦੇ ਵਿੱਚ ਥੋੜੀ ਜਿਹੀ ਬਾਰਿਸ਼ ਹੁੰਦੀ ਹੈ, ਬਹੁਤ ਪਾਣੀ ਭਰ ਜਾਂਦਾ। ਕੱਲ ਜਿਨ੍ਹਾਂ ਦੇ ਵੀ ਅਸੀਂ ਡੋਰ ਟੂ ਡੋਰ ਗਏ ਆ, ਸਭ ਨੇ ਇਹੀ ਗੱਲ ਕਹੀ ਹੈ ਕਿ ਗਲੀਆਂ ਨਾਲੀਆਂ ਦਾ ਸਭ ਤੋਂ ਪਹਿਲੇ ਕੰਮ ਹੋਣਾ ਚਾਹੀਦਾ। ਸਭ ਤੋਂ ਪਹਿਲ ਦੇ ਆਧਾਰ ਤੇ ਜੀ ਮੈਂ ਗਲੀਆਂ ਔਰ ਨਾਲੀਆਂ ਦਾ ਜਿਹੜਾ ਕੰਮ ਹੈ ਇਹ ਕਰੂੰਗੀ। ਸੀਵਰੇਜ ਭਰੇ ਰਹਿੰਦੇ ਆ ਜਿਹੜੇ, ਇਹਨਾਂ ਦਾ ਸਭ ਤੋਂ ਪਹਿਲੇ ਪਹਿਲ ਦੇ ਆਧਾਰ ਤੇ ਇਹ ਕੰਮ ਹੋਏਗਾ ਜੀ।
ਜਦੋਂ ਤੁਸੀਂ
ਰਿਸਪੌਂਸ ਬਹੁਤ ਵਧੀਆ ਜੀ, ਬਹੁਤ ਵਧੀਆ ਰਿਸਪੌਂਸ ਆ, ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਸਾਰਿਆਂ ਦਾ।
ਦੇਖੋ, ਸਾਡੀ ਬੜੀ ਭੈਣ ਹੈ ਜੀ, ਅਸੀਂ ਤਾਂ ਸਮਰਥਨ ਦੇਣਾ ਹੀ ਸੀਗਾ। ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅਸੀਂ ਇੱਕ ਘਰੇਲੂ ਸਾਡਾ ਰਿਲੇਸ਼ਨ ਵੀ ਹੈ, ਮੈਂ ਭੈਣ ਬਣਾਇਆ ਹੋਇਆ ਇਹਨਾਂ ਨੂੰ, ਤੇ ਮੇਰਾ ਤਾਂ ਬਣਦਾ ਹੀ ਸੀਗਾ ਜੀ ਸਮਰਥਨ ਦੇਣਾ, ਕਿਉਂਕਿ ਲੇਡੀਜ਼ ਅੱਜ ਦੇ ਟਾਈਮ 'ਚ ਲੇਡੀਜ਼ ਅੱਗੇ ਵੀ ਨਹੀਂ ਆਉਂਦੀਆਂ ਹੈਗੀਆਂ, ਕਈ ਸ਼ਰਮ ਦੇ ਮਾਰੇ ਘਰ ਬੈਠੀ ਰਹਿੰਦੀਆਂ। ਪਰ ਸਾਡੀ ਭੈਣ ਨੇ ਨਾ ਹੌਸਲਾ ਦਿਖਾਇਆ ਕਿ ਇੱਕ ਵਾਰਡ 'ਚ ਕੰਮ ਸਾਂਭਣਾ ਬਹੁਤ ਬੜੀ ਜ਼ਿੰਮੇਵਾਰੀ ਹੈ ਜਿਹੜੀ ਇਹਨਾਂ ਨੇ ਚੱਕਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਖੁਦ ਚਾਹੂੰਗਾ ਕਿ ਇਹਨਾਂ ਦਾ ਚੋਣ ਨਿਸ਼ਾਨ ਜੀਪ ਹੈ ਤੇ ਵਾਰਡ ਨੰਬਰ ਸੋਲਾਂ ਦੇ ਵਸਨੀਕ ਜੇ ਤਾਂ ਸਮਝਦਾਰ ਹੈਗੇ ਆ, ਕਹਿੰਦਾ ਮਤਲਬ ਜਿਹੜੇ ਉਰੇ ਟਾਈਮ ਤੇ ਕੰਮ ਚੱਲਦਾ ਆ ਰਿਹਾ ਦੇਖ ਕੇ ਵੀ ਜੇ ਕੋਈ, ਕਿਉਂਕਿ ਅੱਜ ਕੱਲ੍ਹ ਬਸ ਜਿਹੜੇ ਵੋਟਰ ਆ ਵੋਟ ਹੀ ਨਹੀਂ ਪਾਉਣ ਜਾਂਦੇ ਹੈਗੇ, ਪੰਜਾਹ ਪਰਸੈਂਟ ਵੋਟ ਤਾਂ ਪੈਂਦੀ ਹੀ ਨਹੀਂ ਹੈਗੀ। ਜਿਹੜੀ ਪੰਜਾਹ ਪਰਸੈਂਟ ਵੋਟ ਹੈ, ਮੈਂ ਉਹਨਾਂ ਨੂੰ ਵੀ ਅਪੀਲ ਕਰਾਂਗਾ ਕਿ ਛੁੱਟੀ ਲੈ ਕੇ ਆਪਣਾ ਵੋਟ ਜ਼ਰੂਰ ਪਾਓ, ਕਿਉਂਕਿ ਹੋਲੀਡੇ ਹੁੰਦਾ ਜਿੱਦਣ ਵੋਟ ਹੁੰਦੀ ਹੈ। ਤੇ ਸਾਰਿਆਂ ਨੂੰ ਇਹੀ ਅਪੀਲ ਕਰਾਂਗਾ, ਪਹਿਲਾਂ ਵੋਟ ਪਾਓ ਕਿਉਂਕਿ ਵੋਟ ਬੜੀ ਕੀਮਤੀ ਹੈ। ਦੂਸਰਾ, ਵੋਟ ਪਾਉਣ ਦੇ ਅਕੋਰਡਿੰਗ ਤੁਸੀਂ ਕਿਸੇ ਬਿਨਾਂ ਦਬਦਬਾ ਤੋਂ ਵੋਟ ਪਾਓ ਤੇ ਕੰਮ ਦੇਖੋ, ਕਿਉਂਕਿ ਟ- ਸਮਾਂ ਬਹੁਤ ਘੱਟ ਹੈ, ਤੁਹਾਨੂੰ ਵੀ ਪਤਾ ਲੱਗ ਜਾਏਗਾ। ਕੰਪੇਨਿੰਗ ਸਿਰਫ ਦਸ ਕੁ ਦਿਨ ਮਿਲੇ ਆ ਸਾਨੂੰ ਵੀ, ਅੱਠ ਦਿਨ ਕੰਪੇਨਿੰਗ ਵਾਸਤੇ, ਤਾਂ ਇੰਨਾ ਹਾਲੇ ਆਪਾਂ ਨਹੀਂ ਕਰ ਸਕਦੇ। ਤੁਹਾਡੇ ਚੈਨਲ ਦੇ ਰਾਹੀਂ ਅਸੀਂ ਇਹ ਵਾਰਡ ਨੰਬਰ ਸੋਲਾਂ ਦੇ ਵਰ- ਅ, ਵੋਟਰਾਂ ਨੂੰ ਅਪੀਲ ਕਰਾਂਗੇ ਕਿ ਵੱਧ ਤੋਂ ਵੱਧ ਸ਼ੇਅਰ ਕਰੋ ਇਸ ਵੀਡੀਓ ਨੂੰ ਤੇ ਜਲਦੀ ਤੋਂ ਜਲਦੀ ਹੈ ਨਾ ਸਾਡੇ ਨਾਲ ਜੁੜਨ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਰਫ ਸਲਮਾਨ ਤੇ ਸਾਡੀ ਭੈਣ ਸਿਮਰਨਜੀਤ ਜੀ ਇਲੈਕਸ਼ਨਾਂ ਦੇ ਵਿੱਚ ਆਜ਼ਾਦ ਉੱਠਿਆ, ਸੋ ਸਾਨੂੰ ਵੀ ਬੜਾ ਉਤਸ਼ਾਹ ਸਾਡੀ ਭੈਣ ਨੂੰ ਅਸੀਂ ਜਿਤਾਉਣਾ। ਤੇ ਅਸੀਂ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਸਾਰੇ ਵੋਟਰਾਂ ਨੂੰ, ਸੂਝਵਾਨ ਨੂੰ ਵੀ ਪਹਿਲਾਂ ਸਰਕਾਰਾਂ ਨੇ ਆਪਣਾ ਕੀ ਕੰਮ ਕੀਤਾ ਤੇ ਇੱਕ ਵਾਰੀ ਭੈਣ ਨੂੰ ਮੌਕਾ ਦਿਓ। ਤੇ ਭੈਣ ਨੂੰ ਮੌਕਾ ਦੇ ਕੇ ਵੈਸੇ ਵੀ ਨਾਰੀ ਸ਼ਕਤੀ ਨੂੰ ਜਾਗਰੂਕ ਕਰਦੇ ਆ ਔਰ ਭੈਣ ਯੰਗ ਵੀ ਨੇ ਔਰ ਕੰਮ ਵੀ ਕਰਨਗੇ। ਅਸੀਂ ਬੇਨਤੀ ਕਰਦੇ ਆ ਸਾਰਿਆਂ ਨੂੰ ਹੀ ਵੀ ਤੁਸੀਂ ਵੋਟਾਂ ਪਾਓ, ਸਾਨੂੰ ਚੋਣ ਨਿਸ਼ਾਨ ਜੀਪ ਤੇ ਮੋਹਰ ਲਾ ਕੇ ਜਿਤਾਓ। ਸੋ ਸਾਰੇ ਜਾਣੇ ਰਲ ਮਿਲ ਕੇ ਵੋਟ ਦੇ ਨਾਲ ਸਪੋਰਟ ਦੀ ਵੀ ਜ਼ਰੂਰਤ ਆ।
ਇੱਕੀ ਤਰੀਕ।
Thank you.
Dev Singh, ward number ਸੋਲਾਂ।
ਤੇ ਸਿਮਨਦੀਪ ਕੌਰ ਦੇ ਅੱਜ ਦਫ਼ਤਰ ਦਾ
ਬਹੁਤ ਸਿਆਣੇ ਆ ਜੀ, ਪੜ੍ਹੇ ਲਿਖੇ ਇਨਸਾਨ ਆ।
ਹੂੰ
ਮੈਂ ਕਹਿੰਦਾ ਵੀ ਜੇ ਇਹ ਬਣ ਜਵੇ ਤਾਂ ਸੋਲਾਂ ਨੰਬਰ ਵਾਰਡ ਦਾ ਵਧੀਆ ਕੰਮ ਹੋ ਜਾਵੇ।
ਤੇ ਆਮ
ਆਮ ਲੋਕਾਂ ਨੂੰ ਕਹਿੰਦੇ ਵੀ ਪੜ੍ਹੇ ਲਿਖੇ ਇਨਸਾਨ ਨੂੰ ਪਾਓ ਵੋਟ, ਜਿਹੜਾ ਆਪਣੇ ਮਹੱਲੇ ਦਾ ਕੰਮ ਕਰਾ ਸਕੇ।
ਬੇਸਿਕਲੀ ਇਹ ਜ਼ਰੂਰਤਾਂ ਕੀ ਕੀ ਸਮੱਸਿਆ ਕੀ ਹੈ?
ਇਹਦੇ ਵਿੱਚ ਸਾਰਿਆਂ ਤੋਂ ਜ਼ਿਆਦਾ ਤਾਂ ਪਾਣੀ ਦੀ ਪ੍ਰੋਬਲਮ ਹੈ।
ਹੂੰ
ਜਿਹੜਾ ਪਾਣੀ ਇੱਥੇ ਆਉਂਦਾ ਨਾ ਸਕੂਲ ਦੇ ਨਾਲ, ਉਹ ਇੱਕ ਇੱਕ ਗੋਡਾ ਗੋਡਾ, ਦੋ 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 ਫੁੱਟ ਪਾਣੀ ਚੜ੍ਹਦਾ
ਹੂੰ ਹੂੰ
ਏਪੀਜੇ ਸਕੂਲ ਦੇ ਸਾਹਮਣੇ।
ਹੂੰ
ਇਹਦੀਆਂ ਪੰਜ ਗਲੀਆਂ, ਪੰਜ ਗਲੀਆਂ ਵਿੱਚ ਸਾਰੇ ਉਹ ਸਾਰੇ ਮੁੰਡੀ ਖੇੜਾਂ ਦੀ ਗਾਦ, ਸੀਵਰੇਜ ਦਾ ਪਾਣੀ ਇਹ ਬਰਸਾਤ ਵਿੱਚ ਉਛਲ ਕੇ ਲੋਕਾਂ ਦੇ ਘਰਾਂ 'ਚ ਵੜਦਾ।
ਹੂੰ ਹੂੰ
ਮੇਨ ਸਮੱਸਿਆ ਇਹ ਜੀ।
ਹੂੰ
ਬਾਕੀ ਜਿਹੜਾ ਪਾਰਕ ਬਣਿਆ ਇਹਨਾਂ ਦੇ ਸਾਹਮਣੇ, ਉਹ ਉਹਦੇ 'ਚ ਬਹੁਤ ਸਹੂਲਤ ਆ।
ਹੂੰ
ਲੋਕਾਂ ਦਾ ਬੀਪੀ, ਹਾਰਟ ਸਭ ਕੁਝ ਠੀਕ ਹੋ ਗਿਆ ਜੀ।
ਹੂੰ
ਸਿਰਫ ਇੱਥੇ ਮਾਲੀ ਨਹੀਂ ਹੈ ਕੋਈ ਵੀ।
ਮਾਲੀ ਹੋਣਾ ਚਾਹੀਦਾ।
ਮਾਲੀ ਦੋ ਹੋਣੇ ਚਾਹੀਦੇ ਸਪੈਸ਼ਲ।
ਸਿਮਨਦੀਪ ਕੌਰ।
ਸਿਮਨਜੀਤ ਨੇ ਸਾਰਾ ਕੰਮ ਕਰਾਇਆ ਜੀ, ਆਹ ਸਾਰਾ ਰੋਡ ਇਹਨਾਂ ਨੇ ਬਣਾਇਆ।
ਅੱਛਾ।
ਜਿਹੜਾ ਇਹਦਾ ਅਗਲੇ ਤੀਹ ਫੁੱਟ ਵਾਲਾ ਰੋਡ ਆ, ਇਹ ਇਹਨਾਂ ਦੇ ਹੁੰਦੀ ਬਣੇ।
ਹੂੰ ਨਾ, ਕੀ ਲੱਗ ਰਿਹਾ?
ਇਹ ਜਿੱਤੂਗੇ ਜੀ।
ਹੂੰ
ਇਹ ਬਣੂਗੇ, ਲੋਕਾਂ ਨੂੰ ਭਰੋਸਾ ਹੈ।
ਠੀਕ।
ਨੂੰ ਆਪਣੇ ਵੱਡੇ ਦੀਦੀ ਸਿਮਨਦੀਪ ਕੌਰ ਜੀ ਇਸ ਵਾਰੀ ਅ, ਖਰੜ ਸੋਲਾਂ ਵਾਰਡ ਦੇ ਵਿੱਚ ਖੜੇ ਨੇ ਤੇ ਬਹੁਤ ਹੀ ਖੁਸ਼ੀ ਦੀ ਗੱਲ ਆ ਕਿ ਆਪਣੇ ਵੱਡੇ ਭੈਣ ਜੀ ਆਜ਼ਾਦ ਉਮੀਦਵਾਰ ਖੜੇ ਨੇ। ਲੋਕਾਂ ਦੇ ਅੱਗੇ ਇਹੀ ਅਪੀਲ ਕਰਦੇ ਆ ਕਿ ਤੁਸੀਂ ਆਪਣਾ ਭਰਵਾਂ ਹੁੰਗਾਰਾ ਦਿਓ, ਦੀਦੀ ਨੂੰ ਇਸ ਵਾਰੀ ਜਿਤਾਵੋ, ਤਾਂ ਕਿ ਜੋ ਵਾਰਡ ਦੇ ਕੰਮ ਹੈਗੇ ਨੇ ਉਹ ਦੀਦੀ ਬਹੁਤ ਹੀ ਆਪਣੇ ਦਿਲ ਤੋਂ, ਭਾਵਨਾਵਾਂ ਤੋਂ ਉਹ ਕੰਮ ਪੂਰੇ ਕਰਨ ਤੇ ਲੋਕਾਂ ਦਾ ਬਹੁਤ ਵਧੀਆ ਸਹਿਯੋਗ ਮਿਲਦਾ ਪਿਆ ਵਾ। ਉਮੀਦ ਮੈਂ ਵੀ ਇਸ ਚੀਜ਼ ਦੀ ਕਰਦੀ ਹਾਂ ਕਿ ਇਸ ਵਾਰ ਦੀਆਂ ਵੋ- ਵੋਟਾਂ ਜਿੱਤਣ ਤੋਂ ਬਾਅਦ ਦੀਦੀ ਲੋਕਾਂ ਦੀ ਉਮੀਦਾਂ ਤੇ ਖਰੇ ਉਤਰਨਗੇ ਔਰ ਲੋਕਾਂ ਦੇ ਵਾਰਡ ਪ੍ਰਤੀ ਜਿੰਨੇ ਵੀ ਕੰਮ ਹੈਗੇ ਨੇ ਸਾਰੇ ਕੀਤੇ ਜਾਣਗੇ। ਧੰਨਵਾਦ।
ਸਾਨੂੰ ਸਿਮਰਜੀਤ ਤੇ ਭਰੋਸਾ ਹੈ, ਵਧੀਆ ਕੰਮ ਕਰੇਗੀ। ਵੈਸੇ ਵੀ ਇਹਨਾਂ ਦਾ ਸੁਭਾਅ ਬਹੁਤ ਚੰਗਾ ਆ, ਹਰ ਗੱਲ ਵਧੀਆ ਤਰੀਕੇ ਨਾਲ ਕਰਦੇ ਨੇਗੇ। ਸਾਨੂੰ ਠੀਕ ਲੱਗਦਾ ਕਿ ਇਹ ਬਣ ਜਾਣ ਤੇ ਵਧੀਆ ਹੈ। ਗੱਲ ਕਰ ਸਕਦੇ ਹਾਂ ਆਪਣੀ, ਦੱਸ ਵੀ ਸਕਦੇ ਹਾਂ ਆਪਣੀਆਂ ਪਰੇਸ਼ਾਨੀਆਂ ਜੋ ਵੀ ਹੈਗੀਆਂ ਨੇ। ਹਾਂਜੀ ਸਰ ਜੀ, ਤਾਂ ਹੀ ਇਹਨਾਂ ਦੇ ਨਾਲ ਜੁੜੇ ਆ ਵੀ ਇੱਕੀ ਤਰੀਕ ਨੂੰ ਵੋਟਾਂ ਪਾਉਣ 'ਚ ਸਾਰੇ ਸਾਥ ਦੇਣ।
ਜੀਪ ਤੇ ਮੋਹਰ।
ਜੀਪ ਤੇ ਮੋਹਰ ਲਗਾਉਣ।